ਪੰਜਵੀਂ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਠੰਡੇ ਮਿੱਠੇ ਜਲ ਦੀ ਛਬੀਲ ਦੀ ਸੇਵਾ ਕੀਤੀ ਗਈ। ਇਹ ਛਬੀਲ ਡੀਸੀਪੀ ਲਾਅ ਐਂਡ ਆਰਡਰ ਦੇ ਦਫ਼ਤਰ ਦੇ ਬਾਹਰ ਲਗਾਈ ਗਈ ਅਤੇ ਪ੍ਰਸ਼ਾਦ ਵੰਡਿਆ ਗਿਆ। ਇਸ ਮੌਕੇ DCP law and order Alam Vijay Singh, ACP West Shivdarshan Singh ਸਣੇ ਹੋਰ ਪੁਲਿਸ ਅਧਿਕਾਰੀਆਂ ਅਤੇ ਪੁਲਿਸ ਕਰਮਚਾਰੀਆਂ ਨੇ ਸੇਵਾ ਕੀਤੀ।
ਜੋ ਤਿਸ ਭਾਵੈ ਨਾਨਕਾ, ਖਾਲਸੇ ਦੇ ਲਈ ਉਹ ਗੱਲ ਚੰਗੀ ਆ। ਹੁਣ ਕਿੱਥੇ ਭੱਜਦਾ ਪਹਾੜੀ ਰਾਜਿਆ, ਹੁਣ ਕਿੱਥੇ ਭੱਜਦਾ ਪਹਾੜੀ ਰਾਜਿਆ? ਸੋਧਾ ਲਾਇਆ ਕੇਸਰੀ ਨੂੰ ਵਿੱਚ ਚੰਦ ਚੰਦ ਨਾਲ, ਕਦੇ ਮੱਥਾ ਕੰਧ ਨਾਲ, ਕਦੇ ਸਰਹੰਦ ਨਾਲ, ਜੰਗਲਾਂ 'ਚ ਪਿਆ ਵੇਖੋ ਬਾਦਸ਼ਾਹ ਆਨੰਦ ਨਾਲ। ਕਦੇ ਮੱਥਾ ਕੰਧ ਨਾਲ, ਕਦੇ ਸਰਹੰਦ ਨਾਲ, ਜੰਗਲਾਂ 'ਚ ਪਿਆ ਵੇਖੋ ਬਾਦਸ਼ਾਹ ਆਨੰਦ ਨਾਲ ਹੋ।